ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡੇ ਵੱਡੇ ਲੀਡਰ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ, ਕਾਂਗਰਸ ਦੀ ਹਾਈ ਕਮਾਨ ਵੀ ਆਪਣੇ ਲੀਡਰਾਂ ਦੇ ਹੱਕ ਦੇ ਵਿੱਚ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਦੀ ਹੋਈ ਨਜ਼ਰ ਆਈ। ਦੂਜੇ ਪਾਸੇ ਬੀਜੇਪੀ ਦੇ ਵੱਡੇ ਵੱਡੇ ਦਿੱਗਜ ਲੀਡਰ ਵੀ ਆਪਣੀ ਪਾਰਟੀ ਦੇ ਲੀਡਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਜੇਕਰ ਇਸ ਸਮੇਂ ਆਪਣੇ ਦਮ ਤੇ ਚੋਣਾਂ ਲੜ ਰਹੀ ਹੈ ਤਾਂ ਉਹ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਵੱਡੇ ਵੱਡੇ ਦਿੱਗਜ ਲੀਡਰਾਂ ਦਾ ਸਾਥ ਨਾ ਹੋਣ ਕਰਕੇ ਇਕੱਲੀ ਪਈ ਹੋਈ ਹੈ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦਿੱਲੀ ਪਾਰਟੀਆਂ ਦੇ ਵੱਡੇ ਵੱਡੇ ਦਿੱਗਜ ਲੀਡਰਾਂ ਦੇ ਉੱਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਸਾਰੀਆਂ ਰਾਸ਼ਟਰੀ ਪਾਰਟੀਆਂ ਦੇ ਵੱਡੇ ਵੱਡੇ ਆਗੂ ਦਿੱਲੀ ਤੋਂ ਪੰਜਾਬ ਆ ਕੇ ਇੱਥੇ ਚੋਣ ਪ੍ਰਚਾਰ ਦੀਆਂ ਰੈਲੀਆਂ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਮੰਗ ਕਰਦਾ ਹੈ ਕਿ ਪੰਜਾਬ ਦੇ ਮਸਲਿਆਂ ਤੇ ਉਹ ਆਪਣਾ ਸਟੈਂਡ ਸਪਸ਼ਟ ਕਰਨ।
ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ, ਨੈਸ਼ਨਲ ਪਾਰਟੀਆਂ ਦੇ ਪੰਜਾਬ 'ਚ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤਾਂ ਆਏ ਹੋ, ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਹਿਆ, ਰਾਜਸਥਾਨ ਨੂੰ ਦਿੱਤਾ ਹੈ, ਕੀ ਮੁੜੋਗੇ ਵੋਟਾਂ? ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ, ਕੀ ਫਿਰ ਉਹਦਾ ਕੀ ਇਰਾਦਾ, ਤੁਹਾਡਾ ਕੀ ਜਵਾਬ ਇਹਦਾ? ਤੁਹਾਡੇ ਸਾਡੇ ਨਾਲ ਇੰਨੇ ਧੱਕੇ ਹੋਏ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ, ਦੂਜੀਆਂ ਪਾਰਟੀ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਤਾ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ। ਸੋ ਜਿਹੜੇ ਸਵਾਲ ਹੈ ਆ, ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ, ਦਿਲ ਜਿੱਤਣ ਨਹੀਂ ਆਉਂਦੀਆਂ, ਐਮਪੀ ਬਣਾਉਣ ਆਉਂਦੀਆਂ, ਪਰ ਪੰਜਾਬੀਆਂ ਦਾ ਦਿਲ ਜਿੱਤਣ ਨਹੀਂ। ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ। ਅਕਾਲੀ ਦਲ ਤਗੜਾ ਹੈ ਤੇ ਆਪਾਂ ਸਾਰੇ ਤਕੜੇ ਆ। ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚੋ। ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ। ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹੁੰਚਾਤਾ, ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਆ। ਤੋ ਇਸ ਕਰਕੇ ਕਿਉਂਕਿ ਉਹਨਾਂ ਨੂੰ ਪਤਾ ਅਸੀਂ ਅੱਗੇ ਤੋਂ ਇਲੈਕਸ਼ਨ ਦਾ ਜਿੱਤਣਾ ਨਹੀਂ। ਖੁਦ ਦੇਸ਼ ਸਾਰੇ ਧਰਮਾਂ ਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ, ਜਿਹੜੇ ਰਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ।
ਪੰਜਾਬ ਦਾ ਦਰਿਆਈ ਪਾਣੀ, ਰਾਜ ਦੀ ਰਾਜਧਾਨੀ ਚੰਡੀਗੜ੍ਹ ਉੱਤੇ ਪੰਜਾਬ ਦਾ ਅਧਿਕਾਰ, ਐਮਐਸਪੀ ਨੂੰ ਕਿਸਾਨਾਂ ਦਾ ਕਾਨੂੰਨੀ ਹੱਕ ਬਣਾਉਣਾ, ਬੰਦੀ ਸਿੰਘਾਂ ਦੀ ਰਿਹਾਈ। ਉਹਨਾਂ ਨੂੰ ਇਹ ਵੀ ਦੱਸਣਾ ਚਾਹੀਦਾ ਹੈ ਕਿ ਉਹ ਦੇਸ਼ ਵਿੱਚ ਜਾਤੀ ਅਤੇ ਫਿਰਕੂ ਵੰਡੀਆਂ ਕਿਉਂ ਪਵਾ ਰਹੇ ਨੇ। ਜੇਕਰ ਉਹਨਾਂ ਕੋਲ ਇਹਨਾਂ ਸਵਾਲਾਂ ਦੇ ਠੋਸ ਅਤੇ ਸਪਸ਼ਟ ਜਵਾਬ ਨਹੀਂ ਤਾਂ ਉਹਨਾਂ ਨੂੰ ਪੰਜਾਬ ਵਿੱਚ ਵੋਟਾਂ ਮੰਗਣ ਦਾ ਕੋਈ ਹੱਕ ਨਹੀਂ ਹੈ। ਬਾਦਲ ਨੇ ਕਿਹਾ ਕਿ ਜੋ ਇਹ ਦਿੱਲੀ ਪਾਰਟੀਆਂ ਨੇ, ਉਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਆਉਂਦੀਆਂ ਨੇ ਅਤੇ ਜਦੋਂ ਇਹਨਾਂ ਦਾ ਮਕਸਦ ਪੂਰਾ ਹੋ ਜਾਂਦਾ ਹੈ ਤਾਂ ਇਹ ਪੰਜਾਬ ਨੂੰ ਲੁੱਟ ਕੇ ਇਹ ਵਾਪਸ ਦਿੱਲੀ ਵੱਲ ਚਲੀਆਂ ਜਾਂਦੀਆਂ ਨੇ। ਪਰ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਜਾਗਦੇ ਰਹਿਣ ਦੀ ਅਪੀਲ ਕੀਤੀ ਹੈ, ਕਿਉਂਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦੱਸਿਆ ਕਿ ਪੰਜਾਬ ਦਾ ਭਲਾ ਸਿਰਫ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਸੋਚ ਸਕਦੀ ਹੈ, ਜਿਸ ਦਾ ਜੰਮਣਾ ਮਰਨਾ ਪੰਜਾਬ ਦੇ ਵਿੱਚ ਹੀ ਹੈ, ਨਾ ਕਿ ਦਿੱਲੀ ਪਾਰਟੀਆਂ ਦੇ ਵਾਂਗ ਚੋਣਾਂ ਮੌਕੇ ਆਉਣਾ ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਮੂੰਹ ਨਾ ਦਿਖਾਉਣਾ।